ਸਰ ਕੀ ਮਾਮਲਾ ਜੀ ਦਾ ਇੱਕ ਜੂਸ ਵਾਲੀ ਜਿਹੜੀ ਰੇੜੀ ਪੜੀ ਗਈ ਆ ਤੋਂ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਸ-ਪਾਸੇ ਕਾਫੀ ਰੇੜੀਆਂ ਲੱਗੀਆਂ ਫਰੂਟ ਦੀਆਂ ਲੱਗੀਆਂ ਹੋਈਆਂ ਨੇ ਜਿਹੜਾ ਬਰੂੰਡਾ ਵਗੈਰਾ ਦੀਆਂ ਲੱਗੀਆਂ ਹੋਈਆਂ ਨੇ ਇੱਥੇ ਇੱਕ ਰੇੜੀ ਲੱਗੀ ਹੋਈ ਸੀ ਸਵੇਰ ਦੀ ਜੂਸ ਵਾਲੀ ਜਿਹੜਾ ਵੀ ਆਪਾਂ ਕਿੰਨਵਾਂ ਜੂਸ ਤਿਆਰ ਕਰਦੇ ਆ ਮੈਂ ਗੱਡੀ 'ਚ ਆਪਣੀ ਸਰਕਾਰੀ ਗੱਡੀ 'ਚ ਬੈਠਾ ਥੋੜਾ ਚੋਰ ਨਿਗਰਾਨਾ ਦੇਖ ਰਿਹਾ ਸੀ ਜਿਹੜਾ ਇਹਨੇ ਆਪਣੀ ਦੁਕਾਨ ਵਾਸਤੇ ਦੋੜ ਡੈਸਕ ਲੈ ਆਉਂਦੇ ਸੀ ਬੈਂਚ ਪੈਂਟਾ ਉਸ ਤੋਂ ਲਿਆ ਕੇ ਉਹਦੇ ਆਰਡ ਵਿੱਚ ਛੁਪਾ ਕੇ ਇੱਕ ਡਰਮ ਸੀਗਾ ਇਹ ਡਰਾਮੇ ਦੇ ਵਿੱਚ ਨਾ ਹਰ 5-7 ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ ਜਿਹੜਾ ਕਾਗਿਜ਼ ਦੇ ਵਿੱਚ ਸੀਗਾ ਉਹ ਸੰਤਰੀ ਰੰਗ ਦਾ ਹੋਊਗਾ। ਉਹ ਪਾਊਡਰ ਛੜਕਾ ਕੇ ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ। ਜਿਸ ਤਰ੍ਹਾਂ ਹੁਣ ਚਾਰ-ਪੰਜ ਲੇਡੀਆਂ ਆ ਗਈਆਂ ਪਿੰਡ ਦੀਆਂ ਇਹਨੇ ਫਟਾਫਟ ਦੋ ਜਾਂ ਤਿੰਨ ਕਿਨੂਆਂ ਦੇ ਵਿੱਚ ਹੀ ਚਾਹ ਗਲਾਸ ਹਰ ਦੇਣੇ ਆ। ਠੀਕ ਆ ਜੀ। ਤੇ ਮੈਨੂੰ ਸ਼ੱਕ ਪਿਆ ਮੈਂ ਨੇੜੇ ਗਿਆ ਤਾਂ ਉਹੀ ਗੱਲ ਹੋਈ ਉਹ ਡਰਮ ਦੇ ਵਿੱਚ ਪਾਣੀ ਦੇ ਵਿੱਚ ਉਹ ਰੰਗ ਘੋਲਿਆ ਹੋਇਆ ਤੇ ਨਾਲ ਹੀ ਇਹਨੇ ਪੂੜੀ ਲਕੋਈ ਹੋਈ ਉਹ। ਉਹ ਰੰਗ ਵਾਲੀ ਪੂੜੀ ਆ। ਰੰਗ ਵਾਲੀ ਪੂੜੀ ਤੇ ਉਹ ਕੋਲ ਦਾ ਸਾ ਪਾਣੀ ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ ਹੈਲਥ ਵਾਲਿਆਂ ਨੇ ਉਸੇ ਟਾਈਮ ਲੈਬਰਾਟਰੀ ਬੁਲਾ ਲਈ ਐ ਐਫਐਸਆਈ ਵਾਲੀ ਠੀਕ ਆ ਜੀ ਤੇ ਇਸ ਕਰਕੇ ਇਹ ਤਾਂ ਜ਼ਹਿਰ ਵੇਚ ਰਿਆ ਲੋਕਾਂ ਨੂੰ ਦਿਨ ਦੇ ਵਿੱਚ ਹੀ ਹੁਣ ਪਿੰਡੂ ਲੇਡੀਜ਼ ਨੂੰ ਕੀ ਪਤਾ ਜੀ ਚਾਰ ਗਲਾਸ ਇਹਨੇ ਤਿਆਰ ਕਰਤੇ 2 ਕਿਲੋਆਂ ਚੋਂ ਤੇ ਇਹ ਤੁਹਾਨੂੰ ਬਤਾਉਣਾ ਚਾਹੀਦਾ ਵੀ ਜਿਹੜਾ ਇਹ ਬਹੁਤ ਹੀ ਲੋ ਸਟੈਂਡਰਡ ਦਾ ਰੰਗ ਹੁੰਦਾ ਜਿਹੜਾ ਲੋ ਸਟੈਂਡਰਡ ਦਾ ਜੇ ਲੇਡੀ ਜਿਹੜੀ ਗਰਭਵਤੀ ਔਰਤ ਪੀ ਲਵੇ ਤਾਂ ਬਹੁਤ ਨੁਕਸਾਨਦਾ ਹੈਗਾ ਇਹਦੇ ਨਾਲ ਤੇ ਸ਼ਰੇਮ ਗੁਰਦੁਆਰਾ ਸਾਹਿਬ ਦੇ ਆਪੋਜੀਟ ਵੇਚ ਰਿਹਾ ਹੈ ਤੇ ਮੈਂ ਆਪਣਾ ਫਾਰਮ ਭਰ ਲਿਆ ਹੈ ਹੈਲਥ ਵਾਲੇ ਖਤਲੇ ਤੇ ਨਾਲ ਹੀ ਜਿਹੜੀ ਆਪਣੀ ਮੋਬਾਈਲ ਲੈਬੋਰੀ ਸਾਧ ਲਈ ਠੀਕ ਹੈ ਜੀ ਹੁਣ ਮੋਬਾਈਲ ਲੈਬੋਰੀ ਵਾਲੇ ਸਾਨੂੰ ਰਿਜ਼ਲਟ ਦੱਸਣਗੇ ਤਾਂ ਤੇ ਇਹਦੇ ਖਿਲਾਫ ਹੈਲਥ ਡਿਪਾਰਟਮੈਂਟ ਕਾਰਵਾਈ ਕਰੇਗਾ ਰਿਜਿਸਟਰ ਕਰ ਲਿਆ ਉਹ ਬੰਦਾ ਤੇ ਹੈਲਥ ਡਿਪਾਰਟਮੈਂਟ ਨੇ ਕਾਰਵਾਈ ਕਰਨੀ ਹੈ ਸਾਰੀ ਠੀਕ ਹੈ ਜੀ ਹੈਲਥ ਡਿਪਾਰਟਮੈਂਟ ਇਹਦਾ ਚਲਾਨ ਕਰੇ ਉਹ ਜਿਹੜਾ ਸੈਂਪਲ ਸੈਂਪਲ ਦੇ ਵਿੱਚ ਜੋ ਕੁਝ ਵੀ ਆਉਂਦਾ ਆ ਜੋ ਵੀ ਕੰਟੈਂਟ ਆਉਂਦੇ ਨੇ ਉਹਦੇ ਮੁਤਾਬਿਕ ਇਹਦਾ ਚਲਾਨ ਹੋਊਗਾ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਹੋਣੀ ਚਾਹੀਦੀ ਹੈ ਇਹ ਨਾਮ ਤੁਹਾਡਾ ਮੈਂ ਉਹਨਾਂ ਡਾਕਟਰ ਰਿਸ਼ਵਾਲ ਹੈ ਕਿਹੜੇ ਹੁੰਦੇ ਨੇ ਮੈਡੀਕਲ ਅਫਸਰ ਕੀ ਮਾਮਲਾ ਜੀ ਸਾਹਿਬ ਜਿੱਤੇ ਇੱਕ ਕਮਿਟੀ ਉਹ ਕਹਾਂ ਲੱਗੀ ਹੋਈ ਤੋਂ ਕਿ ਕੀ ਬਰਾਮਦ ਹੋਇਆ ਹੈ ਮਾਮਲਾ ਐਕਚੁਅਲੀ ਸਾਡਾ ਮੈਡੀਕਲ ਕੈਂਪ ਲੱਗਾ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਕੁਝ ਡਾਕਟਰ ਬਾਕੇ ਬਣਾ ਰਿਹਾ ਹੈਗਾ ਵਾ ਤੇ ਉਹ ਰਿਗਾਰਡਿੰਗ ਅਸੀਂ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ ਜੋ ਕਿ ਇਹਦਾ ਸੈਂਪਲ ਲਿਆ ਲਿੱਤਾ ਗਿਆ ਵਾ ਤੇ ਉਹਦੀ ਰਿਪੋਰਟ ਤੇ ਪੋਸਟੀ ਪਾਈ ਗਈ ਆ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਦਾ ਹੈਗਾ ਤੇ ਜੋ ਇਹਦੀ ਬੰਦ ਦੀ ਕਾਰਵਾਈ ਉਹ ਕੀਤੀ ਜਾਏਗੀ ਕਿੰਨਾ ਕੁ ਜੂਸ ਤਿਆਰ ਕੀਤਾ ਜਾ ਰਿਹਾ ਜੀ ਕਿੰਨਾ ਕੁ ਰੰਗ ਸੀਗਾ ਜਿਹੜਾ ਆ ਰੰਗ ਕੁਆਂਟੀਟੀ ਮੈਂ ਕਹਣਾ 1 ਲੀਟਰ ਦੇ ਨੀਅਰ ਆਊਟ ਹੋਗਾ ਅਪ੍ਰੋਕਸੀਮੇਟਲੀ ਠੀਕ ਹੈ ਜੀ ਤੇ ਜੂਸ ਦੇ ਕੋਲ ਸੀਗਾ 2 3 ਇੰਨੇ ਮਾਹਣਗੇ ਮੋਸਤੀ ਕਿੰਨਾ ਕੁ ਨੁਕਸਾਨ ਹੋਈ ਆ ਉਹ ਜੇ ਦੇਖੋ ਜੀ ਕੋਈ ਵੀ ਚੀਜ਼ ਆਪਾਂ ਬਾਡੀ ਦੇ ਉਲਟ ਖਾਣੇ ਆ ਕਿ ਨੁਕਸਾਨਦਈ ਤਾਂ ਹੈਗੀ ਹੈਗੀ ਹੈ ਨਾ ਤੇ ਜਿਹੜੀ ਆਪਣੀ ਬਾਡੀ ਨੂੰ ਅਕਸੈਪਟ ਨਹੀਂ ਕਰ ਪਾਉਂਦੀ ਹੈਗੀ ਵਧੀਆ ਨਹੀਂ ਲੱਗਦੀ ਤਾਂ ਨੁਕਸਾਨ ਉਹਦੇ ਸਾਈਡ ਇਫੈਕਟ ਤਾਂ ਆਉਣੀ ਹੋਣੀ ਹੈਗੇ ਆ ਜੀ ਜਿਹੜੀ ਕਾਰਵਾਈ ਜਿਹੜੀ ਹੈ ਕਰਉਣੀ ਕਰਦੇ ਉਹ ਐਕਚੁਅਲੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਵਾ ਤੇ ਸੈਂਪਲ ਵੀ ਲੈ ਲਿਆ ਗਿਆ ਹੈ ਬੈਂਡ ਸਾਡੇ ਸਾਹਮਣੇ ਹੀ ਹੈ ਨਾ ਤੇ ਜੋ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹਾਂ ਹੋਊਗੀ ਜੀ ਕੁਝ ਆਇਆ ਵੀ ਸ਼ਾਇਦ ਕੋਈ ਬਹੁਤ ਕੰਮ ਕਰਦਾ ਜਿਹੜੇ ਇਸ ਤੋਂ ਅੰਦਰੋਂ ਪਾਲਦੇ ਆ ਇਹਨਾਂ ਨੂੰ ਪਾਉਣ ਨੂੰ ਟਿਕਦਾ ਹੈ ਸਾਡਾ ਹੈਲਥ ਡਿਪਾਰਟਮੈਂਟ ਐਕਚੁਅਲੀ ਚੈਕਿੰਗ ਕਰਦਾ ਰਹੇ ਰੁਟੀਨ ਦੇ ਵਿੱਚ ਵੀ ਤੇ ਹੁੰਦੀਆਂ ਵੀ ਰਹਿਣਗੀਆਂ ਤੇ ਜੋ ਜਿਹੜਾ ਇਦਾਂ ਦਾ ਸਾਨੂੰ ਪਾਇਆ ਗਿਆ ਉਹ ਤੇ ਬਣਦੀ ਕਾਰਵਾਈ ਤਾਂ ਹੋਏਗੀ ਹੋਏਗੀ ਆਮ ਤੌਰ ਤੇ ਦਿੱਖਦਾ ਜਿਆਦਾ ਤੌਰ ਤੇ ਮਿਊਸਪਲ ਹੈ ਪਹਿਲੇ ਕੋਟ ਪਾਕਦੇ ਰਹਿੰਦੇ ਨੇ ਬਾਜੂ ਬਹੁਤ ਨਹੀਂ ਹਾਂਜੀ ਹਾਂਜੀ ਸਾਮੇ ਸੰ ਚੈਕਿੰਗ ਚੱਲਦੀ ਵੀ ਰਹਿੰਦਾ ਜਿਹੜੇ ਪਹਿਲਾਂ ਤੋਂ ਕੱਟ ਕੱਟੇ ਹੋਏ ਰੂਪ ਨੇ ਜਾਂ ਜਿਹੜੇ ਸ਼ੇਕ ਆਏ ਆ ਉਹ ਕੱਟ ਕਰਵਾਏ ਜਾਂਦੇ ਆ ਲੋਕਾਂ ਨੂੰ ਵੀ ਇਹ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਆ ਕਿ ਜਿਹੜੇ ਪਹਿਲਾਂ ਤੋਂ ਕੱਟੇ ਰੂਪ ਨੇ ਪਹਿਲਾਂ ਤੋਂ ਉਹ ਬਣਿਆ ਸ਼ੇਕ ਹੈ ਉਹ ਨਾ ਕੀਤਾ ਜਦੋਂ ਚਾਸਟ ਕਰਵਾਤਾ